ਦੋਸਤੋ, ਉੱਤਰ ਪ੍ਰਦੇਸ਼ ਦੇ ਵਿੱਚ ਤੁਸੀਂ ਇਹ ਭਜਨ ਸੁਣਿਆ ਹੋਣਾ ਕਨ੍ਹਈਆ ਮਿੱਤਲ ਦਾ ਕਿ ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ। ਮਤਲਬ ਕਿ ਜਿਨ੍ਹਾਂ ਨੇ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੀ ਸਥਾਪਨਾ ਕਰਵਾਈ ਸੀ, ਯਾਨੀ ਕਿ ਬੀਜੇਪੀ ਸਰਕਾਰ ਦੌਰਾਨ ਜਿਹੜੇ ਰਾਮ ਮੰਦਿਰ ਨੂੰ ਲੈ ਕੇ ਆਏ ਹੈ, ਅਸੀਂ ਉਹਨਾਂ ਦੀ ਸਰਕਾਰ ਲੈ ਕੇ ਆਵਾਂਗੇ, ਇਹਦਾ ਮਤਲਬ ਇਹ ਸੀ। ਪਰ ਅਸੀਂ ਹੁਣ ਤੁਹਾਨੂੰ ਇੱਕ ਹੋਰ ਨਵਾਂ ਗਾਣਾ ਸੁਣਾਉਣ ਲੱਗੇ ਹਾਂ, ਜਿਹਦੇ ਵਿੱਚ ਜਿਹੜੇ ਹੁਣ ਲੋਕ ਸਭਾ ਇਲੈਕਸ਼ਨ 2024 ਹੋ ਰਿਹਾ ਅਤੇ ਪੰਜਾਬ ਦੇ ਬਠਿੰਡਾ ਦੀ ਲੋਕ ਸਭਾ ਸੀਟ ਤੋਂ ਅਕਾਲੀ ਪਾਰਟੀ ਦੀ ਜਿਹੜੀ ਉਮੀਦਵਾਰ ਨੇ ਬੀਬਾ ਹਰਸਿਮਰਤ ਕੌਰ ਬਾਦਲ ਪਰਿਵਾਰ ਚੋਂ, ਅਤੇ ਉਹਨਾਂ ਦੇ ਲਈ ਇੱਕ ਜਨਸਭਾ ਰੈਲੀ ਸੀ। ਉਹਨਾਂ ਦੇ ਲਈ ਇੱਕ ਲੜਕੀ ਹੈ ਸੰਗੀਤਾ ਬਾਵਾ, ਉਸਨੇ ਉਹਨਾਂ ਦੇ ਸਾਹਮਣੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਗਾਣੇ ਦੇ ਬੋਲ ਸੁਣਾਏ। ਕਹਿੰਦੇ, ਜੋ ਏਮਸ ਕੋ ਲਾਏ ਹੈਂ ਹਮ ਉਨਕੋ ਲਾਏਂਗੇ। ਮਤਲਬ ਕਿ ਬੀਬਾ ਹਰਸਿਮਰਤ ਕੌਰ ਦੇ ਕਾਰਜਕਾਲ ਦੌਰਾਨ ਇੱਥੇ ਏਮਸ ਹਸਪਤਾਲ ਦੀ ਨੀਂਹ ਰੱਖੀ ਗਈ ਸੀ। ਏਮਸ ਹਸਪਤਾਲ ਬਠਿੰਡੇ ਨੂੰ ਮਿਲਿਆ ਉਹਨਾਂ ਦੀ ਬਦੌਲਤ। ਤਾਂ ਅਸੀਂ ਉਹਨਾਂ ਨੂੰ ਵੋਟ ਪਾਵਾਂਗੇ, ਉਹਨਾਂ ਦੀ ਸਰਕਾਰ ਲੈ ਕੇ ਆਵਾਂਗੇ, ਉਹਨਾਂ ਨੂੰ ਐਮਪੀ ਬਣਾਵਾਂਗੇ। ਤਾਂ ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਲੜਕੀ ਹੈ ਸੰਗੀਤਾ ਬਾਵਾ, ਜਿਹੜੀ ਬੀਬਾ ਹਰਸਿਮਰਤ ਕੌਰ ਦੇ ਸਾਹਮਣੇ ਇਹ ਗਾ ਕੇ ਸੁਣਾ ਰਹੀ ਹੈ, ਜੋ ਏਮਸ ਕੋ ਲਾਏ ਹੈਂ ਹਮ ਉਨਕੋ ਲਾਏਂਗੇ। ਤੇ ਬੀਬਾ ਹਰਸਿਮਰਤ ਕੌਰ ਵੀ ਬੜੇ ਤਾੜੀਆਂ ਮਾਰ ਕੇ ਬੜੇ ਖੁਸ਼ ਹੋ ਰਹੇ ਨੇ ਇਹ ਬੋਲ ਸੁਣ ਕੇ। ਤੁਹਾਨੂੰ ਵੀ ਸੁਣਾਉਂਦੇ ਹਾਂ, ਤੁਸੀਂ ਵੀ ਸੁਣੋ ਤੇ ਆਪਣੇ ਕਮੈਂਟ ਕਰਿਓ, ਵਿਚਾਰ ਦਿਓ ਆਪਣੇ।
जो एम्स को लाए हैं, हम उनको लाएंगे। बठिंडा में चौथी बार, बठिंडा में चौथी बार बीबा को जिताएंगे। बठिंडा में चौथी बार बीबा को जिताएंगे। बठिंडा में चौथी बार बीबा को जिताएंगे। एयरपोर्ट भी आया है, यूनिवर्सिटी भी आई है। एयरपोर्ट भी आया है, यूनिवर्सिटी भी आई है। बठिंडा की चारों ओर सड़कें बिछाई है। बठिंडा की चारों ओर सड़कें बिछाई है। जो रह गया विकास, जो रह गया विकास, इनसे ही कराएंगे। जो रह गया विकास, इनसे ही कराएंगे। विनोद भी कहता है और प्रेम भी कहता है। विनोद भी कहता है और प्रेम भी कहता है। काका भी कहता है, हैप्पी भी कहता है। काका भी कहता है, हैप्पी भी कहता है। बबली की अगुवाई में, बबली की अगुवाई में बीबा को जिताएंगे, बबली की अगुवाई में बीबा को जिताएंगे। जो एम्स को लाए हैं, हम उनको लाएंगे। जो एम्स को लाए हैं, हम उनको लाएंगे। बठिंडा में चौथी बार, बठिंडा में चौथी बार बीबा को जिताएंगे। बठिंडा में।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।